ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਮੈਂ ਹਾਂ ਤੁਹਾਡਾ The Traveller Singh. ਅੱਜ ਹੋ ਗਿਆ ਜੀ ਵੀਕਐਂਡ ਤੇ ਵੀਕਐਂਡ ਤੇ ਅੱਜ ਸਾਡੇ ਲੱਗਾ ਹੈ ਰਿਵਰ ਫੈਸਟੀਵਲ, ਜਿਹੜਾ ਕਿ ਹਰ ਸਾਲ ਹੁੰਦਾ ਹੈ ਤੇ ਹਰ ਸਾਲ ਦੀ ਤਰ੍ਹਾਂ ਅਸੀਂ ਵੀ ਜਾ ਰਹੇ ਹਾਂ ਦੇਖਣ ਵਾਸਤੇ। ਤੇ ਉਸ ਤੋਂ ਪਹਿਲਾਂ ਵੈਦਰ ਚੈੱਕ। ਵੈਦਰ ਅੱਜ ਦਾ ਥੋੜਾ ਖਰਾਬ ਹੀ ਹੈ, ਬੱਦਲ ਹੋ ਰਹੇ ਨੇ, ਬਟ ਆਨਲਾਈਨ ਕਿਤੇ ਵੈਦਰ ਦਾ ਨਹੀਂ, ਬਾਰਿਸ਼ ਦਾ ਨਹੀਂ ਹੈਗਾ ਕੁਝ ਵੀ ਪ੍ਰੋਗਰਾਮ। ਤੇ ਦੇਖਦੇ ਹਾਂ ਜਾ ਕੇ ਫੈਸਟੀਵਲ ਤੇ ਕਿਵੇਂ ਦਾ ਮਾਹੌਲ ਚੱਲ ਰਿਹਾ ਹੈ। ਤੁਸੀਂ ਵੀ ਚਲੋ ਨਾਲ ਸਾਡੇ। ਹੁਣ ਅਸੀਂ ਪਹੁੰਚ ਗਏ ਹਾਂ ਜੀ ਮੈਡਵੇ ਰਿਵਰ ਤੇ, ਜਿਹੜਾ ਐਂਪੀ ਥੀਏਟਰ ਬਣਿਆ ਹੈ ਉੱਥੇ। ਇੱਥੇ ਵੀ ਦੇਖੋ ਇੱਕ ਬੈਂਡ ਆਇਆ ਹੋਇਆ ਹੈ ਤੇ ਵਧੀਆ ਮਿਊਜ਼ਿਕ ਚੱਲ ਰਿਹਾ ਹੈ। ਇੱਥੋਂ ਹੀ ਫੈਸਟੀਵਲ ਦੀ ਸ਼ੁਰੂਆਤ ਹੋ ਜਾਂਦੀ ਹੈ ਤੇ ਰਿਵਰ ਦੇ ਨਾਲ ਨਾਲ ਬਹੁਤ ਸੋਹਣੀਆਂ ਬੋਟਸ ਡੈਕੋਰੇਟਿਡ ਹੋ ਕੇ ਤੇ ਉੱਥੇ ਖਲੋਂਦੀਆਂ ਨੇ। ਉਸ ਤੋਂ ਇਲਾਵਾ ਖਾਣ ਪੀਣ ਦਾ ਪ੍ਰੋਗਰਾਮ ਉਹਦੀ ਵੀ ਹੁੰਦਾ ਉੱਥੇ। ਤੇ ਚਲੋ ਅੱਗੇ ਜਾ ਕੇ ਦੇਖਦੇ ਹਾਂ।
Hello. So welcome, have tea coffee with us.
Yeah, sure, sure.
Yes. Welcome. Okay.
ਆਹ ਦੇਖੋ, ਇੱਥੇ ਬੁੱਧਿਸਟ ਨੇ ਚਾਹ ਪੀਣ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ ਤੇ ਉਹ ਲੇਡੀ ਸਾਨੂੰ ਇਨਵਾਈਟ ਕਰ ਰਹੀ ਸੀ ਕਿ ਇੱਥੇ ਆ ਕੇ ਸਾਡੇ ਨਾਲ ਚਾਹ ਪੀਓ, ਬਟ ਪਹਿਲਾਂ ਆਪਾਂ ਅੱਗੇ ਦਾ ਪ੍ਰੋਗਰਾਮ ਵੇਖ ਕੇ ਆਉਂਦੇ ਹਾਂ ਤੇ ਵਾਪਿਸ ਆਉਂਦੇ ਟਾਈਮ ਹੋ ਸਕਦਾ ਕਿ ਇੱਥੇ ਇਹਨਾਂ ਦੇ ਨਾਲ ਬੈਠ ਕੇ ਚਾਹ ਪਾਣੀ ਛਕਿਆ ਜਾਵੇ। ਤੇ ਦੇਖੋ ਬਹੁਤ ਭੀੜ ਆ। ਇਹ ਸਾਡਾ ਬ੍ਰਿਜ, ਹੁਣ ਅਸੀਂ ਰਿਵਰ ਮੈਡਵੇ ਕ੍ਰੋਸ ਕਰ ਰਹੇ ਹਾਂ ਤੇ ਰਾਈਟ ਸਾਈਡ ਤੇ ਇੱਧਰ ਸਾਰੀਆਂ ਬੋਟਸ ਲਾਈਨ ਅਪ ਹੁੰਦੀਆਂ ਨੇ ਤੇ ਬਹੁਤ ਹੀ ਸ਼ਾਨਦਾਰ ਮਾਹੌਲ। ਤੇ ਇੱਧਰ ਅੱਗੇ ਜਾ ਕੇ ਜਿਹੜਾ ਲੋਕਮੀਟੋ ਦੇ ਨਾਲ ਸੈਂਟਰ ਬਣਿਆ ਤੇ ਇੱਥੇ ਸਾਰੀਆਂ ਰਾਈਡਸ ਵਗੈਰਾ ਤੇ ਫੂਡ ਸਟਾਲ ਹੁੰਦੇ ਨੇ ਤੇ ਸਟੇਜ ਵੀ ਇੱਥੇ ਲੱਗਾ ਹੁੰਦਾ ਹੈ। ਤੇ ਚਲੋ ਅੱਗੇ ਜਾ ਕੇ ਦੇਖਦੇ ਹਾਂ ਸਟੇਜ ਤੇ ਕਿਹੜੀਆਂ ਪਰਫਾਰਮੈਂਸਿਸ ਹੋ ਰਹੀਆਂ ਨੇ, ਬੱਚੇ ਇੰਜੋਏ ਕਰ ਰਹੇ ਨੇ। ਤੇ ਅੱਜ ਪਰੀ ਪਹਿਲੀ ਵਾਰੀ ਫੇਸ ਪੇਂਟ ਵੀ ਕਰਵਾਏਗੀ ਤੇ ਦੇਖੋ ਕਿਵੇਂ ਦਾ ਰਹਿੰਦਾ ਉਹਦਾ ਐਕਸਪੀਰੀਅੰਸ। ਹੁਣ ਬੈਠ ਗਈ ਹੈ ਮਜ਼ੇ ਨਾਲ ਤੇ ਕਹਿ ਰਹੀ ਹੈ ਕਿ ਰੇਨਬੋ ਕਲਰ ਦਾ ਪੇਂਟ ਕਰਵਾਉਣਾ ਹੈ। ਤੇ ਚਲੋ ਦੇਖਦੇ ਹਾਂ ਕਿਵੇਂ ਦਾ ਇਹਦਾ ਐਕਸਪੀਰੀਅੰਸ ਰਹਿੰਦਾ ਅੱਜ ਦਾ।
Thank you very much. Have a seat. Is that the one that I didn't get out? I've got another butterfly here.
That is that one I wanted. Always the one that I've got. Sorry, bear with me just two seconds. And I will be with you.
And what colour at the bottom would you like?
Have I just lost a hairband?
What color do you want? You choose what color? Purple, orange.
No, it's right.
Which one? Pink.
She wants glitter rainbow.
She's saying about rainbow color.
Rainbow? Yes.
<laughs>
Do that. Right.
Chodź, Natalko.
You've got the rainbow. I'll have the rainbow after you, please.
Bye.
Again.
No tak, popatrzymy, no.
Thank you.
ये देखो। देखते हैं। Yeah, the photo in
ਪਰੀ, ਵਾਓ!
Smile कर दो। देखो, मम्मा को देखो।
ਚਲੋ ਜੀ, ਪਰੀ ਨੇ ਫੇਸ ਪੇਂਟ ਕਰਾ ਲਿਆ, ਵਧੀਆ ਰਿਹਾ ਉਹਦਾ ਐਕਸਪੀਰੀਅੰਸ। ਹੁਣ ਅੱਗੇ ਚੱਲਦੇ ਹਾਂ। ਅੱਗੇ ਦੇਖੋ, ਰਾਈਡਸ ਵਗੈਰਾ ਲੱਗੀਆਂ ਨੇ, ਬੱਚੇ ਇੰਜੋਏ ਕਰ ਰਹੇ ਆ। ਸਾਹਮਣੇ ਸਟੇਜ ਤੇ ਮਿਊਜ਼ਿਕ ਪਲੇ ਹੋ ਰਿਹਾ ਸੀ ਤੇ ਨਾਲ ਹੀ ਖਾਣ ਪੀਣ ਦਾ ਪ੍ਰੋਗਰਾਮ ਆ। ਸਾਹਮਣੇ ਗ੍ਰੀਕ ਸਟਰੀਟ ਫੂਡ ਹੈ ਤੇ ਇਹ ਵੀ ਇੰਜੋਏ ਕਰਦੇ ਆ, ਦੇਖਦੇ ਆ ਨਵਾਂ ਐਕਸਪੀਰੀਅੰਸ ਤੇ ਬਹੁਤ ਹੀ ਸ਼ਾਨਦਾਰ ਮਾਹੌਲ।
ਉੱਥੇ ਵੇਖ ਕੇ ਬਹਿਣ ਲਈ। ਅੱਜ ਅਸੀਂ ਗ੍ਰੀਕ ਫੂਡ ਆਰਡਰ ਕੀਤਾ ਤੇ ਵੇਖਦੇ ਹਾਂ ਗ੍ਰੀਕ ਫੂਡ ਦਾ ਐਕਸਪੀਰੀਅੰਸ ਕਿਵੇਂ ਦਾ ਰਹਿੰਦਾ ਹੈ। ਵੇਖਣ ਨੂੰ ਤਾਂ ਬੜਾ ਸਵਾਦ ਹੈ ਤੇ ਮੈਂ ਆਰਡਰ ਕੀਤਾ ਸੀ ਇੱਕ ਰੈਪ ਤੇ ਵੇਖਦੇ ਹਾਂ ਕਿਵੇਂ ਦਾ ਟੇਸਟ ਹੈ।
ਗ੍ਰੀਕ ਫੂਡ ਖਾ ਕੇ ਮਜ਼ਾ ਆ ਗਿਆ ਤੇ ਹੁਣ ਅਸੀਂ ਪਹੁੰਚ ਗਏ ਹਾਂ ਐਂਬੂਲੈਂਸ ਤੇ ਫਾਇਰ ਬ੍ਰਿਗੇਡ ਵਾਲੇ ਏਰੀਏ 'ਚ ਤੇ ਇੱਥੇ ਮੋਸਟਲੀ ਫੈਸਟੀਵਲਸ 'ਤੇ ਸਭ ਚੀਜ਼ਾਂ ਡਿਸਪਲੇ ਕੀਤੀਆਂ ਜਾਂਦੀਆਂ ਨੇ ਜਾਣਕਾਰੀ ਵਾਸਤੇ। ਫਾਇਰ ਅਤੇ ਐਂਬੂਲੈਂਸ ਦਾ ਵੇਖ ਕੇ, ਉੱਧਰ ਦਾ ਮਾਹੌਲ ਚਾਲ, ਖਾਣਾ ਪੀਣਾ ਖਾ ਕੇ ਹੁਣ ਅਸੀਂ ਰਿਵਰ ਦੇ ਨਾਲ ਨਾਲ ਵਾਕ ਕਰਾਂਗੇ, ਜਿੱਥੇ ਕਿ ਸਾਨੂੰ ਬਹੁਤ ਸ਼ਾਨਦਾਰ ਬੋਟਸ ਨਜ਼ਰ ਆਉਣਗੀਆਂ। ਅਤੇ ਸਭ ਤੋਂ ਪਹਿਲਾਂ ਅੱਗੇ ਜਾ ਕੇ ਆਏਗੀ ਸਾਡੀ ਕੈਂਟਿਸ਼ ਲੇਡੀ। ਇਹ ਇੱਥੇ ਕਰੂਜ਼, ਰਿਵਰ ਕਰੂਜ਼ ਚੱਲਦੀ ਹੈ ਮੈਡਵੇ ਰਿਵਰ 'ਚ ਅਤੇ ਬਹੁਤ ਹੀ ਸ਼ਾਨਦਾਰ ਮਾਹੌਲ ਹੁੰਦਾ, ਜਿੱਥੇ ਤੁਸੀਂ ਲੰਚ, ਡਿਨਰ ਵਗੈਰਾ ਬੁੱਕ ਕਰ ਸਕਦੇ ਹੋ। ਅਤੇ ਹੁਣ ਬਸ ਰਿਵਰ ਦੇ ਨਾਲ ਨਾਲ ਸਾਡੀ ਵਾਕ ਰਹੇਗੀ ਅਤੇ ਇੱਥੋਂ ਦਾ ਮਾਹੌਲ ਚਾਲ ਐਕਸਪਲੋਰ ਕਰਾਂਗੇ। ਦੇਖੋ ਕਿੰਨੀਆਂ ਸੋਹਣੀਆਂ ਬੋਟਸ ਨੇ ਅਤੇ ਲੋਕ ਇੰਜੋਏ ਕਰ ਰਹੇ ਆ। ਅਤੇ ਇੱਥੇ ਤੁਸੀਂ ਬੋਟ ਆਪਣੀ ਰੈਂਟ 'ਤੇ ਲੈ ਕੇ ਵੀ ਡਰਾਈਵ ਕਰ ਸਕਦੇ ਹੋ ਅਤੇ ਇੱਥੇ ਬੈਂਡਸ ਵਗੈਰਾ, ਕੈਫੇ ਸਭ ਕੁਛ ਹੈਗਾ ਹੈ ਅਤੇ ਵਧੀਆ ਆਪਣਾ ਖਾਣਾ ਪੀਣਾ ਇੰਜੋਏ ਕਰੋ, ਨਾਲ ਮਾਹੌਲ ਇੰਜੋਏ ਕਰੋ। ਅਤੇ ਰਿਵਰ ਫੈਸਟੀਵਲ ਦੀਆਂ ਵਾਈਬਸ ਹਮੇਸ਼ਾ ਵਧੀਆ ਹੀ ਹੁੰਦੀਆਂ ਨੇ ਅਤੇ ਹੈ ਹੁੰਦਾ ਵੀ ਸਾਡੇ ਟਾਊਨ ਸੈਂਟਰ ਦੇ ਬਿਲਕੁਲ ਨਾਲ ਹੀ, ਅਤੇ ਤਾਂ ਕਰਕੇ ਅਸੀਂ ਵਾਕਿੰਗ ਡਿਸਟੈਂਸ ਤੋਂ ਹੀ ਅਸੀਂ ਘਰ ਤੋਂ ਆ ਜਾਂਦੇ ਹਾਂ ਇੱਥੇ ਅਤੇ ਬਹੁਤ ਹੀ ਸ਼ਾਨਦਾਰ ਮਾਹੌਲ। ਚਲੋ ਅੱਗੇ ਐਕਸਪਲੋਰ ਕਰਦੇ ਹਾਂ, ਅੱਗੇ ਜਾ ਕੇ ਕਿਵੇਂ ਦਾ ਹੈ ਮਾਹੌਲ ਚਾਲ।
ਹਾਂ, ਹਾਂ, ਸਮੁੰਦਰੀ ਡਾਕੂ ਬਣਿਆ।
ਤੇ ਇਹ ਜਿਹੜੀਆਂ ਸ਼ਿਪਸ ਨੇ, ਬੋਟਸ ਨੇ, ਇਹ ਸਾਰੀਆਂ ਆਸੇ-ਪਾਸੇ ਦੇ ਜਿਹੜੀਆਂ ਏਰੀਆ ਤੋਂ ਆਉਂਦੀਆਂ ਨੇ ਤੇ ਲੋਕੀ ਦੇਖੋ ਅਲੱਗ-ਅਲੱਗ ਥੀਮ ਦੇ ਅਕੋਰਡਿੰਗ ਡੈਕੋਰੇਟ ਕਰਦੇ ਨੇ। ਜਿਵੇਂ ਆਹ ਬੋਟ ਹੈ, ਇਹਨਾਂ ਨੇ ਹੋਰਰ ਥੀਮ ਕੀਤਾ ਹੋਇਆ ਹੈ ਤੇ ਇਹ ਰਾਤ ਨੂੰ ਲਾਈਟਸ ਔਨ ਕਰ ਦਿੰਦੇ ਨੇ ਬੋਟਸ ਦੀਆਂ, ਜਿਹਦੇ ਨਾਲ ਬਹੁਤ ਹੀ ਸ਼ਾਨਦਾਰ ਮਾਹੌਲ ਬਣਦਾ ਹੈ, ਕਿਉਂਕਿ ਰਾਤ ਨੂੰ ਫਾਇਰ ਵਰਕਸ ਵੀ ਹੁੰਦੇ ਨੇ ਤੇ ਨਾਲ ਨਾਲ ਇੱਥੇ ਰਿਵਰ ਵਿੱਚ ਲਾਈਟਿੰਗ ਵਾਲੀਆਂ ਬੋਟਸ ਚੱਲਦੀਆਂ ਨੇ, ਜਿਹਦੇ ਨਾਲ ਬਹੁਤ ਹੀ ਸ਼ਾਨਦਾਰ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਤੇ ਬਸ ਇੱਥੇ ਵੇਖੋ ਡਿਫਰੈਂਟ ਡਿਫਰੈਂਟ ਕਈ ਬੋਟਸ ਜਿਹੜੀਆਂ ਨੇ ਉਹ ਹੋਰ ਕੰਟਰੀਜ਼ ਦੀਆਂ ਵੀ ਹੈਗੀਆਂ ਨੇ, ਜਿਵੇਂ ਪੁਰਤਗਾਲ, ਸਪੇਨ, ਤੇ ਉਹਨਾਂ ਨੇ ਆਪਣੇ ਦੇਖੋ ਝੰਡੇ ਲਗਾ ਕੇ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕੀਤਾ ਹੋਇਆ ਹੈ। ਤੇ ਲੋਕੀ ਇੱਥੇ ਬੋਟ 'ਚ ਬੈਠਦੇ ਨੇ, ਪਾਰਟੀ ਕਰਦੇ ਨੇ, ਖਾਂਦੇ ਪੀਂਦੇ ਨੇ ਤੇ ਬਸ ਆਪਣੀਆਂ ਮਾਹੌਲ ਵਾਈਬਸ ਇੰਜੋਏ ਕਰਦੇ ਨੇ। ਤੇ ਹੁਣ ਅਸੀਂ ਇਹ ਦੇਖ ਲਿਆ ਤੇ ਵਾਪਿਸ ਜਾ ਰਹੇ ਹਾਂ ਪਰਫੋਰਮੈਂਸਿਸ ਵਾਲੇ ਏਰੀਏ 'ਚ। ਉੱਥੇ ਇੰਡੀਅਨ ਪਰਫੋਰਮੈਂਸ ਵੀ ਹੋਏਗੀ, ਜਿਹਦੇ 'ਚ ਬਾਲੀਵੁੱਡ, ਸਾਊਥ ਇੰਡੀਅਨ, ਭਰਤਨਾਟਿਅਮ, ਇਹ ਸਭ ਪਰਫੋਰਮੈਂਸਿਸ ਹੋਣਗੀਆਂ। ਤੇ ਚੱਲਦੇ ਹਾਂ ਉੱਧਰ ਨੂੰ। ਉਹਦਾ ਟਾਈਮ ਹੋਣ ਹੀ ਵਾਲਾ ਹੈ, ਦੋ ਵਜੇ ਦੇ ਅਰਾਊਂਡ ਦਾ ਟਾਈਮ ਸੀ ਤੇ ਬਸ ਪੰਜ ਕੁ ਮਿੰਟ ਲੱਗਣਗੇ ਸਾਨੂੰ ਉੱਥੇ ਪਹੁੰਚਣ ਦੇ। ਤੇ ਮਾਹੌਲ ਚਾਲ ਇੰਜੋਏ ਕਰਦੇ ਹੋਏ ਅੱਗੇ ਜਾ ਰਹੇ ਹਾਂ ਆਪਾਂ। ਤੇ ਇੱਥੇ ਇੱਕ ਰਾਫਟ ਰੇਸ ਵੀ ਹੁੰਦੀ ਹੈ, ਉਹਦਾ ਅਜੇ ਪਤਾ ਨਹੀਂ ਹੈ ਰਾਫਟ ਰੇਸ ਦਾ ਟਾਈਮ ਕਿੰਨੇ ਵਜੇ ਹੈ, ਤੇ ਉਹ ਹੋ ਸਕਦਾ ਹੈ ਉਹ ਵੀ ਵੇਖੀਏ। ਬਾਕੀ ਮਾਹੌਲ ਇੱਕ ਨੰਬਰ। ਤੇ ਅੱਗੇ ਜਾ ਕੇ ਹੁਣ ਦੇਖਦੇ ਹਾਂ ਆਪਣੇ ਇੰਡੀਅਨ ਪਰਫੋਰਮੈਂਸਿਸ।
ਸਵੈਨਸ ਦੇ ਯਾਰ।
ਹੁਣ ਅਸੀਂ ਪਹੁੰਚ ਗਏ ਹਾਂ ਜੀ ਬਿਲਕੁਲ ਸਟੇਜ ਦੇ ਲਾਗੇ ਤੇ ਇੰਡੀਅਨ ਪਰਫਾਰਮੈਂਸਿਸ ਸਟਾਰਟ ਹੋ ਗਈਆਂ ਨੇ। ਪਹਿਲੀ ਪਰਫਾਰਮੈਂਸ ਭਰਤਨਾਟਿਅਮ ਤੇ ਇੰਜੋਏ ਕਰ ਰਹੇ ਹਾਂ। ਅੰਗਰੇਜ਼ ਵੀ ਦੇਖੋ ਨਾਲ ਇੰਜੋਏ ਕਰ ਰਹੇ ਨੇ। ਚਲੋ ਬੈਠ ਕੇ ਥੋੜ੍ਹੀ ਦੇਰ ਇੱਥੇ ਪਰਫਾਰਮੈਂਸਿਸ ਦੇਖਦੇ ਹਾਂ, ਫਿਰ ਉਸ ਤੋਂ ਬਾਅਦ ਅੱਗੇ ਦਾ ਪ੍ਰੋਗਰਾਮ ਬਣਾਵਾਂਗੇ। ਹੋਪਫੁਲੀ ਬਾਰਿਸ਼ ਨਾ ਆਵੇ, ਬੱਦਲ ਕਾਫੀ ਕਾਲੇ ਹੋ ਗਏ ਨੇ, ਲੇਕਿਨ ਫਿਲਹਾਲ ਤੇ ਬਾਰਿਸ਼ ਨਹੀਂ ਆ ਰਹੀ ਤੇ ਚਲੋ ਇੰਜੋਏ ਕਰਦੇ ਹਾਂ।
ਅੱਖਾਂ
ਡਾਂਸ ਪਰਫਾਰਮੈਂਸ ਇੰਜੋਏ ਕਰ ਲਏ ਤੇ ਹੁਣ ਅਸੀਂ ਇੱਧਰ ਆ ਗਏ ਹਾਂ ਸੌਫਟੀ ਵਾਲੀ ਵੈਨ 'ਤੇ ਤੇ ਹੁਣ ਇੱਥੋਂ ਖਾਵਾਂਗੇ ਸੌਫਟੀ ਤੇ ਫਿਰ ਇੱਥੇ ਬਹਿ ਕੇ ਥੋੜ੍ਹੀ ਦੇਰ ਰਿਵਰ ਰਾਫਟਿੰਗ ਦਾ ਮਜ਼ਾ ਲਵਾਂਗੇ ਤੇ ਫਿਰ ਅੱਗੇ ਦਾ ਪ੍ਰੋਗਰਾਮ ਬਣਾਉਂਦੇ ਹਾਂ। ਆ ਜੀ ਮੈਂ ਲੈ ਲਈ ਆ ਜੀ ਬਿਸਕੌਫ ਸੌਫਟੀ ਤੇ ਬਾਕੀ ਪਰੀ ਵੀ ਇੰਜੋਏ ਕਰ ਰਹੀ ਆ। ਪਰੀ ਕਹਿੰਦੀ ਆ ਕਿ ਪਿੰਕ ਸੌਫਟੀ ਖਾਣੀ ਆ ਤੇ ਉਹਨੂੰ ਸਟ੍ਰਾਬੇਰੀ ਵਾਲੀ ਸੌਫਟੀ ਲੈ ਕੇ ਦੇ ਰਹੇ ਆ। ਤੇ ਬਸ ਇੱਥੇ ਬੈਠ ਕੇ ਹੁਣ ਥੋੜ੍ਹੀ ਦੇਰ ਇੰਜੋਏ ਕਰਦੇ ਹਾਂ ਸੌਫਟੀ ਤੇ ਫਿਰ ਅੱਗੇ ਪ੍ਰੋਗਰਾਮ ਬਣਾਉਂਦੇ ਹਾਂ ਅੱਗੇ ਦਾ। ਹੁਣ ਅਸੀਂ ਜਗ੍ਹਾ ਲੱਭ ਰਹੇ ਹਾਂ ਜਿੱਥੇ ਬੈਠ ਕੇ ਰਾਫਟ ਰੇਸ ਦੇਖ ਸਕੀਏ ਤੇ ਮੋਸਟਲੀ ਦੇਖੋ ਬੋਟਸ ਨੇ ਹੀ ਕਵਰ ਅਪ ਕੀਤਾ ਹੋਇਆ ਹੈ। ਕੋਈ ਇਹੋ ਜਿਹੀ ਪਲੇਸ ਲੱਭਦੇ ਹਾਂ ਜਿੱਥੇ ਥੋੜ੍ਹਾ ਵਿਊ ਵੀ ਆਵੇ ਤੇ ਅੱਗੇ ਜਾ ਕੇ ਦੇਖਦੇ ਹਾਂ ਕਿੱਥੇ ਮਿਲਦੀ ਹੈ ਜਗ੍ਹਾ ਬੈਠਣ ਨੂੰ। ਇਹ ਸਾਨੂੰ ਇੱਕ ਵਧੀਆ ਸਪੋਟ ਮਿਲ ਗਿਆ। ਦੇਖੋ ਰਾਫਟ ਰੇਸ ਸ਼ੁਰੂ ਹੋ ਗਈ ਹੈ ਤੇ ਲੋਕੀ ਆਪਣੀਆਂ ਰਾਫਟਸ ਭਜਾ ਰਹੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਡਿਫਰੈਂਟ ਡੈਕੋਰੇਟ ਕੀਤੀਆਂ ਹੁੰਦੀਆਂ, ਜਿਵੇਂ ਇਹ ਦੇਖੋ ਇਹਨਾਂ ਨੇ ਬੈਲੂਨਸ ਨਾਲ ਕੀਤੀ ਹੈ ਡੈਕੋਰੇਟ ਆਪਣੀ ਰਾਫਟ ਤੇ ਵਧੀਆ ਮਾਹੌਲ ਚਾਲ, ਰਾਫਟ ਰੇਸ ਇੰਜੋਏ ਕਰ ਰਹੇ ਹਾਂ ਬੈਠ ਕੇ ਇੱਥੇ।
ਰੇਸ ਵੇਖ ਲਈ ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂ ਹਾਈ ਸਟਰੀਟ ਵੱਲ ਨੂੰ। ਇਹ ਉੱਪਰੋਂ ਦੀ ਹੁਣ ਬ੍ਰਿਜ ਕ੍ਰੋਸ ਕਰ ਰਹੇ ਹਾਂ ਤੇ ਇੱਥੋਂ ਵੀ ਦੇਖੋ ਫੈਸਟੀਵਲ ਦਾ ਇੱਕ ਨਜ਼ਾਰਾ। ਤੇ ਬਸ ਹੁਣ ਥੋੜ੍ਹੀ ਦੇਰ ਹਾਈ ਸਟਰੀਟ ਐਕਸਪਲੋਰ ਕਰਾਂਗੇ ਤੇ ਫਿਰ ਵਾਪਿਸ ਘਰ ਵੱਲ ਜਾਵਾਂਗੇ। ਹਾਈ ਸਟਰੀਟ ਦੇਖੋ, ਅੱਜ ਫੈਸਟੀਵਲ ਹੋਣ ਕਰਕੇ ਬਿਲਕੁਲ ਖਾਲੀ ਹੈ ਤੇ ਇੱਥੇ ਕੁਝ ਖਾਸ ਹੈਗਾ ਨਹੀਂ ਸੀ ਤੇ ਹੁਣ ਅਸੀਂ ਘਰ ਜਾ ਰਹੇ ਹਾਂ ਵਾਪਸ।
ਤੇ ਅਸੀਂ ਦਿਨ ਵੇਲੇ ਰਿਵਰ ਫੈਸਟੀਵਲ ਦੇਖ ਕੇ ਘਰ ਆ ਗਏ ਸੀ ਤੇ ਰਿਵਰ ਫੈਸਟੀਵਲ ਦਾ ਹੀ ਪਾਰਟ ਹੁੰਦਾ ਹੈ ਇੱਕ ਸਾਡੇ ਸ਼ਾਮ ਦੇ ਫਾਇਰਵਰਕਸ, ਤੇ ਉਹ ਦੇਖਣ ਦਾ ਹੁਣ ਟਾਈਮ ਹੋ ਗਿਆ ਹੈ। ਰਾਤ ਹੋ ਗਈ ਹੈ, ਨੌ ਵੱਜ ਗਏ ਨੇ ਤੇ ਦਸ ਵਜੇ ਦਾ ਟਾਈਮ ਹੈ ਫਾਇਰਵਰਕਸ ਦਾ। ਚੱਲਦੇ ਹਾਂ, ਜਾ ਕੇ ਹੁਣ ਵੇਖਦੇ ਹਾਂ ਰਾਤ ਵੇਲੇ ਰਿਵਰ ਫੈਸਟੀਵਲ ਦਾ ਮਾਹੌਲ ਚਾਲ। ਜਿਹੜੀਆਂ ਬੋਟਸ ਹੁੰਦੀਆਂ ਨੇ ਉਹ ਪੂਰੀਆਂ ਡੈਕੋਰੇਟ ਨੇ ਲਾਈਟਸ ਦੇ ਨਾਲ। ਚਲੋ ਜਾ ਕੇ ਦੇਖਦੇ ਹਾਂ ਰੌਣਕ ਮੇਲਾ। ਹੁਣ ਅਸੀਂ ਪਹੁੰਚ ਗਏ ਹਾਂ ਮੈਡਵੇ ਰਿਵਰ ਦੇ ਉੱਪਰ ਤੇ ਅਜੇ ਵੀ ਗਾਣਿਆਂ ਦੀ ਆਵਾਜ਼ ਆ ਰਹੀ ਹੈ, ਬੈਂਡ ਦੀ ਆਵਾਜ਼ ਆ ਰਹੀ ਹੈ। ਪਹਿਲਾਂ ਜਾ ਕੇ ਉੱਧਰ ਦੇਖਦੇ ਹਾਂ ਕੀ ਮਾਹੌਲ ਚਾਲ ਆ, ਫਿਰ ਵਾਪਿਸ ਜਾਵਾਂਗੇ ਜਿੱਥੇ ਫਾਇਰਵਰਕਸ ਹੋਣੇ ਆ ਉੱਥੇ। ਤੇ ਦੇਖੋ ਰਾਤ ਦਾ ਮਾਹੌਲ ਚਾਲ। ਉੱਥੇ ਇੱਧਰ ਇਸ ਸਾਈਡ ਜਿਹੜੀਆਂ ਬੋਟਸ ਨੇ ਉਹ ਡੈਕੋਰੇਟ ਹੋ ਗਈਆਂ ਨੇ, ਦੇਖੋ ਦੂਰ ਲਾਈਟਸ ਨਜ਼ਰ ਆ ਰਹੀਆਂ ਨੇ। ਤੇ ਚਲੋ ਪਹਿਲਾਂ ਜਾ ਕੇ ਦੇਖਦੇ ਹਾਂ ਰਾਤ ਦਾ ਮਾਹੌਲ ਚਾਲ ਫੈਸਟੀਵਲ ਦਾ, ਫਿਰ ਉਸ ਤੋਂ ਬਾਅਦ ਜਾਵਾਂਗੇ ਫਾਇਰਵਰਕਸ ਦੇਖਣ। ਹੁਣ ਅਸੀਂ ਉੱਥੋਂ ਰਿਵਰ ਫੈਸਟੀਵਲ ਦੀ ਰੌਣਕ ਮੇਲਾ ਵੇਖ ਕੇ ਉਸ ਜਗ੍ਹਾ ਤੇ ਜਾ ਰਹੇ ਹਾਂ ਜਿੱਥੇ ਕਿ ਫਾਇਰਵਰਕਸ ਹੋਣਗੇ ਤੇ ਰਸਤੇ 'ਚ ਆ ਗਿਆ ਮੈਕਡੀ, ਤੇ ਅਸੀਂ ਸੋਚਿਆ ਕਿ ਚਲੋ ਪਹਿਲਾਂ ਨਾਲ ਇੱਥੋਂ ਕੁਝ ਖਾਣ ਪੀਣ ਨੂੰ ਵੀ ਲੈ ਲਈਏ, ਉੱਥੇ ਬੈਠ ਕੇ ਨਾਲ ਫਾਇਰਵਰਕਸ ਇੰਜੋਏ ਕਰਾਂਗੇ ਤੇ ਨਾਲ ਖਾਵਾਂ ਪੀਵਾਂਗੇ। ਥੋੜ੍ਹੀ ਜਿਹੀ ਗਰਮੀ ਹੈ ਤਾਂ ਕਰਕੇ ਆਈਸਕ੍ਰੀਮ ਲਵਾਂਗੇ ਇੱਥੋਂ। ਚਲੋ ਪਹਿਲਾਂ ਚੱਲਦੇ ਹਾਂ ਮੈਕਡੀ, ਫਿਰ ਉਸ ਤੋਂ ਬਾਅਦ ਅੱਗੇ ਫਾਇਰਵਰਕਸ ਵਾਲੀ ਥਾਂ ਤੇ।
ਇਹ ਜੀ ਆਪਾਂ ਹੁਣ ਲੈ ਲਈ ਹੈ ਮੈਕਫਲਰੀ ਤੇ ਹੋਰ ਆਈਸਕ੍ਰੀਮਸ ਤੇ ਜਾਂਦੇ ਹਾਂ ਲੋਕੇਸ਼ਨ।
ਤੇ ਹੁਣ ਅਸੀਂ ਪਹੁੰਚ ਗਏ ਜੀ ਲੋਕੇਸ਼ਨ ਤੇ, ਤੇ ਵਧੀਆ ਮਾਹੌਲ ਚਾਲ ਹੈ, ਲੋਕੀ ਬੈਠੇ ਨੇ, ਵੇਟ ਕਰ ਰਹੇ ਨੇ ਫਾਇਰਵਰਕਸ ਦਾ। ਬਸ ਦੋ ਮਿੰਟ 'ਚ ਫਾਇਰਵਰਕ ਸਟਾਰਟ ਹੋਣ ਵਾਲੇ ਨੇ। ਚਲੋ ਜੀ, ਫਾਇਰਵਰਕ ਸਟਾਰਟ ਹੋ ਗਏ ਤੇ ਇਹ ਅਰਾਊਂਡ ਦਸ ਮਿੰਟ ਚੱਲਣਗੇ ਤੇ ਬੈਠ ਕੇ ਇੰਜੋਏ ਕਰਦੇ ਹਾਂ।
ਤੇ ਇਹ ਸੀ ਜੀ ਅੱਜ ਦੀ ਵੀਡੀਓ, ਤੇ ਅਸੀਂ ਪੂਰਾ ਰਿਵਰ ਫੈਸਟੀਵਲ ਦੇਖ ਕੇ ਹੁਣ ਘਰ ਆ ਗਏ ਹਾਂ ਤੇ ਕਾਫੀ ਰਾਤ ਹੋ ਗਈ ਹੈ, ਅਰਾਊਂਡ ਸਾਢੇ ਦਸ ਹੋ ਗਏ ਨੇ। ਤੇ ਵਧੀਆ ਰਿਹਾ ਅੱਜ ਦਾ ਦਿਨ, ਬਹੁਤ ਇੰਜੋਏ ਕੀਤਾ ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ ਹੈ ਤੇ ਜ਼ਰੂਰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਮਿਲਦੇ ਹਾਂ ਇਹੋ ਜੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ।